ਪਟਿਆਲਾ ਦੇ ਿਕਨੋਰ ਵਿਧਾਨ ਸਭਾ ਹਲਕੇ ਦੇ ਪਿੰਡ ਅਲਾਣਾ ਦੀ ਨੂੰ ਅੰਜੂ ਸ਼ਰਮਾ ਅਹਮਦਾਬਾਦ ਜਹਾਜ਼ ਹਾਦਸੇ ਵਿੱਚ ਸ਼ਾਮਿਲ ਸੀ ਦੱਸਣਾ ਬੰਦਾ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਪਿੰਡ ਅਲਾਣਾ ਦੀ ਨੂੰ ਅੰਜੂ ਸ਼ਰਮਾ ਕਾਫੀ ਸਮੇਂ ਤੋਂ ਅਹਮਦਾਬਾਦ ਵਿੱਚ ਰਹਿ ਰਹੀ ਸੀ ਅੰਜੂ ਸ਼ਰਮਾ ਦਾ ਵਿਆਹ 1990 ਵਿੱਚ ਪੰਜਾਬ ਦੇ ਪਟਿਆਲਾ ਦੇ ਪਿੰਡ ਬੁਲਜਾਨ ਵਿੱਚ ਹੋਇਆ ਸੀ ਉਸ ਦੀਆਂ ਦੋ ਧੀਆਂ ਨੇ ਦੋਵੇਂ ਧੀਆਂ ਵਿਆਹੀਆਂ ਹੋਈਆਂ ਨੇ ਉਹਨਾਂ ਦੇ ਪਤੀਆਂ ਦੀ ਮੌਤ ਹੋ ਚੁੱਕੀ ਹੈ ਅੰਜੂ ਸ਼ਰਮਾ ਦਾ ਪਤੀ ਪਵਨ ਸ਼ਰਮਾ ਪਲਾਂਟ ਵਿੱਚ ਗੈਸ ਲੀਕ ਰੋਕਣ ਦਾ ਕੰਮ ਕਰਦਾ ਸੀ ਉਸ ਦੀ ਮੌਤ ਵੀ ਲਗਭਗ 4 ਸਾਲ ਪਹਿਲਾਂ ਹੋ ਗਈ ਸੀ ਉਹਨਾਂ ਦੀਆਂ ਦੋ ਧੀਆਂ ਨੇ ਹਨੀ ਸ਼ਰਮਾ ਤੇ ਨਿੰਮੀ ਸ਼ਰਮਾ ਅੰਜੂ ਲੰਡਨ ਵਿੱਚ ਨਿੰਮੀ ਨੂੰ ਮਿਲਣ ਜਾ ਰਹੀ ਸੀ ਉਹ ਵੀ ਲਗਭਗ 6 ਮਹੀਨੇ ਇੱਥੇ ਰਹਿਣ ਵਾਲੀ ਸੀ ਨਿੰਮੀ ਆਪਣੇ ਪਤੀ ਰਾਹੁਲ ਨਾਲ ਇੱਥੇ ਰਹਿ ਰਹੀ ਹੈ ਹਨੀ ਆਪਣੇ ਪਤੀ ਅਮਿਤ 나ੜ ਵਡੋਦਰਾ ਵਿੱਚ ਰਹਿ ਰਹੀ ਹੈ ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਾ ਤਾਂ ਸਾਰਾ ਪਿੰਡ ਰੋਣ ਲੱਗ ਪਿਆ ਪਰਿਵਾਰ ਨੇ ਦੱਸਿਆ ਕਿ ਦੁਪਹਿਰ 12:30 ਵਜੇ ਉਹ ਵੀ ਅਹਮਦਾਬਾਦ ਲਈ ਰਵਾਨਾ ਹੋ ਗਏ ਨੇ ਜੀ ਜਿਹਨਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਨਾਮ ਹੈ ਉਹ ਮੇਰੇ ਜੇਠਾਣੀ ਜਿਵੇਂ ਪਤਾ ਲੱਗਿਆ ਤੁਹਾਡੇ ਇੱਥੇ ਵਿਆਹ ਚ ਆਏ ਸੀ ਉਹਨਾਂ ਤੋਂ ਜਾਨਕਾਰੀ ਦਿਓ ਕਿ ਕਿਸ ਤਰ੍ਹਾਂ ਦਾ ਨਾ ਨਾਲ ਸੀ ਉਹਨਾਂ ਦਾ ਬਿਹੇਵ ਬਹੁਤ ਵਧੀਆ ਸੀ ਜੀ ਸਾਰਿਆਂ ਨਾਲ ਮਿਲਣਸਾਰ ਸਾਰੇ ਪਰਿਵਾਰ ਨੂੰ ਇੱਕ ਕਰਕੇ ਰੱਖਦੀ ਸੀਗੇ ਖਾਨੂ ਚੋਦੀ ਬਹੁਤ ਕਟਾ ਰ ਮਹਿਸੂਸ ਹੋ ਰਿਹਾ ਥੋੜੇ ਦੀ ਨਹੀਂ ਪਹਿਲਾਂ ਮੇਰੇ ਨਾਲ ਗੱਲ ਹੋਈ ਉਹ ਮੇਰੇ ਬੇਟੇ ਤੋਂ ਵੀ ਨਾ ਮੈਨੂੰ ਕਦੇ ਨਹੀਂ ਬੋਲਦੇ ਸੀ ਕਿ ਮੇਰਾ ਕੀ ਸਭ ਦਾ ਹੀ ਬਹੁਤ ਖਿਆਲ ਰੱਖਦੇ ਸੀ ਉਹਨਾਂ ਨੇ ਆਪਣਾ ਪਰਿਵਾਰ ਸਾਰਾ ਪਿੱਕਾ ਪਰਿਵਾਰ ਸੋਹਰਾ ਪਰਿਵਾਰ ਸਾਰਾ ਬੜੇ ਅੱਛੇ ਤਰੀਕੇ ਨਾਲ ਸੀ ਬਹੁਤ ਅੱਛੇ ਇਨਸਾਨ ਸੀ ਜੀ ਉਹਨਾਂ ਦੀ ਕਮੀ ਕਦੇ ਵੀ ਮੈਂ ਪਰ ਪੂਰੀ ਨਹੀਂ ਕਰ ਸਕਦੇ ਉਹਨਾਂ ਦੀ ਜਿਵੇਂ ਤੁਹਾਨੂੰ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਪਤਾ ਜੀ ਇਸ ਤੋਂ ਕਿਹਨੂੰ ਪਤਾ ਲੱਗਿਆ ਉਸ ਟਾਈਮ ਕੀ ਮਾਹੌਲ ਤੁਹਾਡਾ ਸੀ ਸਾ ਤਾਂ ਮੈਨੂੰ ਮੇਰੇ ਦੂਸਰੇ ਜਿਹੇ ਠਾਂਜੀ ਉਹਨਾਂ ਤੇ ਵੱਡੇ ਆ ਜਿਹੜੇ ਇਹਨਾਂ ਤੋਂ ਵੱਡੇ ਮੇਰੇ ਹਸਬੰਦ ਤੋਂ ਤਾਂ ਉਹਨਾਂ ਦੇ ਉਹਨਾਂ ਦਾ ਮੇਰੇ ਕੋਲ ਮੈਸੇਜ ਆਇਆ ਕਿ ਅੰਜੂ ਭਾਬੀ ਉਹ ਦੁਬਈ ਚ ਨੇ ਸੀਗੇ ਤਾਂ ਉਹਨਾਂ ਦਾ ਮੈਸੇਜ ਆਇਆ ਕਿ ਇਸ ਤਰ੍ਹਾਂ ਕਰਕੇ ਅੰਜੂ ਭਾਬੀ ਜੀ ਦਾ ਏਅਰਪਲੇਨ ਜਿਹੜਾ ਕ੍ਰੈਸ਼ ਹੋ ਗਿਆ ਮੇਰੇ ਖਤਮ ਹੱਥ ਪੈਰਾਂ ਦੀ ਪੈ ਗਈ ਮੈਂਨੇ ਦੇਖਿਆ ਉਦੋਂ ਟੀਵੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਆ ਉਹਦਾ ਕਹਿੰਦੇ ਜਿੱਦ ਤੱਕ ਕੁਝ ਪਤਾ ਨਹੀਂ ਹੈਗਾ ਟੀਵੀ ਤੇ ਬੈਠੀ ਰਹੀ ਉਹਨ ਕਰੀਗੀ ਦੇਖੀ ਗਈ ਕੁਛ ਨਹੀਂ ਸ਼ਾਮ ਨੂੰ ਪਤਾ ਲੱਗਿਆ ਕਿ ਨੋ ਮੋਰ ਜੀ ਬੀਬੀ ਜੂਨ ਲਾਸਟ ਵੀ ਥੋੜੇ ਦਿਨ ਪੁੱੁੰਦੇ ਬੇਟੇ ਦੇ ਵਿਆਹ ਚ ਆਏ ਸੀਗੇ ਜੀ ਹਾਂਜੀ ਕੱਲੇ ਸੀਗੇ ਕਿ ਬੇਟੀ ਨੂੰ ਬੇਟੀ ਸੀਗੀ ਨਾਲ ਜੀ ਦੋਤਾ ਸੀਗਾ ਬਹੁਤ ਅੱਛਾ ਇੰਜੋਏ ਕਰਦੇ ਵੇ ਬਹੁਤ ਵਧੀਆ ਮਿਲਨਸਾਰ ਬਹੁਤ ਖੁਸ਼ ਮિજાਜ ਕਿੰਨੇ ਕਿੰਨੇ ਦਿਨ ਬੀਬੀ ਰਹੇ ਸੀਗੇ ਆਹ ਤੇ ਹਾਂ ਹਫਤਾ ਲਾ ਕੇ ਗਏ ਸੀਗੇ ਜੀ ਪੂਰਾ ਹਫਤਾ ਉਹਨਾਂ ਨੇ ਵਿਆਹ ਚ ਲਾਇਆ ਸਾਰੇ ਫੰਕਸ਼ਨ ਅਟੈਂਡ ਕੀਤੇ ਪੂਰੀ ਮੈਰਿਜ ਟੰਗ ਕਰਕੇ ਫਿਰਦੇ ਹਾਂ। ਹੁਣ ਸੰਸਕਾਰ ਵੇਲੇ ਦੂਸਰਾ ਕਹਿਣਾ ਵੜੋ ਬਰਾਉਣਾ ਤੁਸੀਂ ਕਹੋਗੇ। ਜੀ ਮੈਂ ਮੇਰੀ ਤबीयत ਕੁਝ ਠੀਕ ਨਹੀਂ ਰਹਿੰਦੀ ਜਰਾ ਨਾ ਮੇਰੇ ਹਸਬੰਦ ਜਾਣਗੇ ਆ ਜੇਠ ਜੀ ਮੇਰੇ ਜਾਣਗੇ ਉਹਨਾਂ ਨੂੰ ਦੰਦੋਈਆ ਸਭ ਜਾਣਗੇ ਜੀ। ਫਿਰ ਇੱਕ ਜਣੇ ਦਾ ਘਰ ਵੀ ਇਸ ਕਰਕੇ ਮੈਂ ਨਹੀਂ ਜਾ ਸਕਦੀ ਮੇਰੀ ਤबीयत ਨਹੀਂ ਠੀਕ ਰਹਿੰਦੀ। ਸ਼ਰਮ ਆਦੀ। ਤੁਸੀਂ ਕਿੱਥੇ ਰਹਿਣਾ ਸਰ? ਮੈਂ ਪਹਿਲਾਂ ਹਲਾਣਾ ਦੇ ਰਹਿਦਾ ਸੀ ਜੀ। ਉਸ ਤੋਂ ਬਾਅਦ ਮੈਂ ਧਨਾਵ ਰਹਿਣਾ। ਸ਼ਰਮਜੀ ਜਿਹੜੀ અમદાવાદ ਦੇ ਵਿੱਚ ਹਾਦਸਾ ਹੋਇਆ ਜਿਹਨਾਂ ਦੀ ਮਰਿਤੀ ਹੋਈ ਹੈ ਜਿਹਨਾਂ ਦਾ ਡੱਟ ਹੋਇਆ ਉਹ ਆਪਣੇ ਕੀ ਕਰਦੇ ਸੀ ਉਹ ਮੇਰੀ ਇਤਰੀ ਜਨੂ ਸੀ ਅੱਛਾ ਜੀ ਇਤਰੀ ਤੇ ਨਹੀਂ ਕਿਹਨਾਂ ਨਾਲ ਵਿਆਹ ਹੋਇਆ ਸੀ ਉਹ ਪਠਾਨਵਾ ਜਿਹੜੇ ਵਿਆਹ ਹੋਏ ਸੀ ਅੱਛਾ ਹਾਂ ਜੀ ਤੇ ਨਹੀਂ ਜਿਹੜੇ ਤੁਹਾਡੇ ਜਿਹੜੇ ਤੁਹਾਡੇ ਤੀਜੇ ਸੀ ਉਹਨਾਂ ਦਾ ਕੀ ਨਾਮ ਸੀ ਨਾਲ ਦਾ ਸਵਾਮੀ ਕੁਮਾਰ ਕਿੰਨੇ ਸਾਲ ਪਹਿਲਾਂ ਉਹਨਾਂ ਦੀ ਮੇਰੇ ਵਿਆਹ ਹੋਇਆ ਸੀ ਹੂੰ ਤਾਂ ਤਕਰੀਬਨ ਮੇਰੇ ਖਿਆਲ ਹੈ 40 ਸਾਲ ਹੋ ਗਏ ਨੇ 40 ਸਾਲ ਹੋ ਗਏ ਤੇ ਫਿਰ ਉਹ ਹੁਣ ਰੈਂਟ ਕਿਤੇ ਸੀ ਇੱਥੇ ਰਹਿੰਦੇ ਸੀ ਅੱਲਾ ਉਹਥੇ ਰਹ ਉਹਥੇ ਰਹਿੰਦੇ ਸੀ ਇੱਥੇ ਆਣਾ ਜਾਣਾ ਸੀ ਬਰਦਰੇ ਰਹਿੰਦੇ ਸੀ ਇੱਥੇ ਆਣਾ ਹਾਂਜੀ ਹਾਂਜੀ ਤੇ ਇੱਥੇ ਲਾਸਟ ਕਦੋਂ ਆਏ ਸੀ ਲਾਸਟ 3 ਮਹੀਨੇ ਪਹਿਲਾਂ ਵਿਆਹ ਸੀ ਮੇਰੇ ਪੁੱਤ ਜਿਹੜੇ ਲੜਕੇ ਦਾ ਹਾਂ ਇਹ ਰਾਜਕੁਮਾਰ ਦੇ ਲੜਕੇ ਦਾ ਅੱਛਾ ਜੀ ਤੋਂ ਉਸ ਵਿਆਹ ਚ ਆਈ ਰਹਿ ਕੇ ਗਏ ਹੁਣ ਉਹਰੇ ਹਾਂਜੀ ਰਹਿ ਕੇ ਗਏ ਫਿਰ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਵੀ ਇਹ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਮਿਲੀ ਜਾਣਕਾਰੀ ਮੈਂ ਕੱਲ ਉਹ ਦੇਖ ਰਹੀ ਸੀ ਖਬਰਾਂ 'ਚ ਖਬਰਾਂ 'ਚ ਆਏ ਵੀ ਕ੍ਰਾਸ਼ ਹੋ ਗਿਆ ਇਹ ਜਹਾਜ਼ ਤੇ 2 ਵਜੇ ਸਾਡੇ ਕੋਲ ਫੋਨ ਆ ਗਿਆ ਅੱਛਾ ਵਿਸਥਾ ਕਰਕੇ ਲੰਡਨ ਵਾਲੀ ਲੜਕੀ ਨੇ ਫੋਨ ਕਰਤਾ ਜੀ ਵਿਸਥਾ ਕਰਕੇ ਬੀਬੀ ਜਹਾਜ਼ ਮਾਰੀ ਸੀ ਕਹਿੰਦਾ ਮੰਮੀ ਮੇਰੀ ਇਸ ਕਰਕੇ ਕਹਿੰਦਾ ਉਹ ਵਿਚੀ ਸੀ ਕ੍ਰਾਸ਼ ਹੋਣੇ ਜਹਾਜ਼ ਦੇ ਵਿਚੇ ਸੀ ਜਿਹੜੀ ਇਹ ਹਾਦਸਾ ਤਾਂ ਬੜਾ ਮਾੜਾ ਹਾਦਸਾ ਬੜਾ ਹਾਦਸਾ ਹੈ ਤੇ ਹੁਣ ਆਪਾਂ ਜੀ ਗੱਲ ਕਰੀਏ ਜੀ ਸਰਕਾਰ ਦੀ ਗੱਲ ਕਰੀਏ ਉਹ ਆਪਾਂ ਇੱਥੇ ਬੈਠ ਕੇ ਕਰਾਂਗੇ ਸਰਕਾਰ ਤਾਂ ਉੱਥੇ ਹੀ ਕਰਨਗੇ ਜੀ ਤੁਹਾਡੇ ਕੋਲ ਉੱਥੇ ਜਾਣ ਹਾਂ ਜੀ ਹਾਂ ਜੀ ਹਾਂ ਜੀ ਸਰ ਪਰਵਾਰ ਜਾਏਗਾ ਜੀ ਪਰਵਾਰ ਜਾਏਗਾ ਜੀ ਸਰ ਜਿਹੜੀ ਜਿਹੜੀ ਤੁਸੀਂ ਦੱਸ ਰਹੇ ਹੋ ਬੇਟੀਆਂ ਹੈਗੀਆਂ ਜੀ ਕਿਹਦੇ ਨਾਲ ਬੋਦਰੇ ਵਿਆਹੇ ਹੋਏ ਇੱਕ ਉੱਥੇ ਲੰਡਨ ਹੈਗੀਆਂ ਉਹ ਉਹ ਬੇਟੀਆਂ ਵੀ ਇੱਥੇ ਆਂਦੀਆਂ ਜੀ ਅੱਲਾ ਨੇ ਅੱਲਾ ਨੇ ਹਾਂ ਜੀ ਹਾਂ ਜੀ ਉਹ ਉਹ ਕਦੋਂ ਗਈਆਂ ਸੀ ਇਹ ਗੱਲ ਉਹ ਮੇਰਾ ਖਿਆਲੋ ਕਿਸ਼ਟਮਾ ਜੀ ਰਾਜ ਕੁਮਾਰ ਮੇਰੇ ਜਿਹੜੇ ਨੇ ਬਿਲਕੁਲ ਉਹਨਾਂ 6-7 ਮਹੀਨੇ ਹੋ ਗਏ ਹੋਣੇ ਤੇ ਮਾਲਕ ਉਹ ਤਾਂ ਸਾਰਾ ਪਰਿਵਾਰ ਉਹਦਾ ਤਕਰੀਬਨ ਸਾਲਾਂਵਾਂ ਦੋ ਦੋ ਚੱਕਰ ਤਾਂ ਉਹਨਾਂ ਦੇ ਲੱਗਦੇ ਸੀ ਲੱਗ ਲੱਗਦੇ ਸੀ ਤੇ ਉਹਨਾਂ ਦੀ ਜਮੀਨ ਵਗੈਰ ਹੈਗੀ ਫਿਰ ਉਹਨੂੰ ਕੋਈ ਦੇਖਭਾਲ ਕੋਣ ਕਰਦਾ ਇੱਥੇ ਹੈ ਜੀ ਇਹ ਦਰਸ਼ਨ ਕੁਮਾਰ ਕਰਦਾ ਜੇ ਉਹਨਾਂ ਦਾ ਭਰਾ ਹੈ ਦਰਸ਼ਨ ਕੁਮਾਰ ਉਹ ਰਾਜ ਕੁਮਾਰ ਪਰ ਉਹਨਾਂ ਦਾ ਦਿਓ ਰਿਸ਼ਤੇ ਲੱਗਦੇ ਜਿਹੜੇ ਹਾਂ ਜੀ ਇਸ ਲੱਗਦਾ ਹੈ ਤੇ ਹਾਂ ਕਿੱਥੇ ਦੇ ਰਹਿਣ ਦੇ ਸਭ ਬਸੇ ਅਲਾਣਾ ਪਿੰਡ ਅਲਾਣਾ ਸਰ ਇੱਕ ਜਿਹੜੀ ਅਹਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ ਜਹਾਜ਼ ਜਿਹੜਾ ਹਾਦਸਾ ਕਰ ਹੋਇਆ ਉਹਦੇ ਵਿੱਚ ਇੱਕ ਲਾਣਾ ਪਿੰਡ ਦੇ ਵੀ ਬੀਬੀ ਜੀ ਦੀ ਡੈਥ ਹੋਈ ਆ ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓ ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ ਉਹ ਸਦੇ ਭੱਡੇ ਭਾਬੀ ਜੀ ਸੀ ਅੰਦੂ ਸ਼ਰਮਾ ਜੀ ਤੇ ਬਰੋਦਰਾ ਰਹਿੰਦੇ ਸੀ ਗੁਜਰਾਤੀ ਕੋ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਗਨ ਜਾ ਰਹੇ ਸੀ ਤੇ ਅਹਮਦਾਬਾਦ ਚੋਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਤੇ 29 ਪਾ ਕੀ ਉਮਰ ਰਕਤਾ ਸੀ ਦਾ ਉਮਰ 49 ਸਾਲ ਸਨੋਂ ਤਾਂ ਥੇ ਪਹਿਲਾਂ ਤਾਂ ਛੋਡੇ ਉੱਥੇ ਫੋਨ ਆਇਆ ਸਾਡੇ ਕੋਲ ਲੰਡਨ ਤੋਂ ਫੋਨ ਆਇਆ ਵਿਦਿ ਇਸ ਤਰ੍ਹਾਂ ਕੁਝ ਦਾਦਾ ਵੀ ਸਭ ਨੂੰ ਕਲੀਅਰ ਨਹੀਂ ਹੋਇਆ ਪਹਿਲਾਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਆ ਤੇ ਨਸ 2:00 ਵਜੇ 2:00 ਵਜੇ ਪਤਾ ਲੱਗਿਆ ਸਨੋਂ ਵਸੇ ਨਹੀਂ ਉਹ ਜਿਹਨੇ ਸੀ ਕੋਈ ਜਿੱਥੇ ਲੰਡਨ ਜਾਣਾ ਸੀ ਉਹ ਨਹੀਂ ਉਹ ਕੀ ਕਿਹਦੇ ਕੋਲ ਜਾਣਾ ਸੀ ਜੀ ਸਭਨੀ ਕੋਲ ਜਾਣਾ ਸੀ ਜੀ ਉਹ ਆਪਣੀ ਬੇਟੀ ਕੋਲ ਜਾਣਾ ਸੀ ਹਾਂ ਜੀ ਬੇਟੀ ਕੋਲ ਬੇਟੀ ਗੋਗੋ ਆਪਣੇ ਇੱਥੇ ਇੱਥੇ ਕੀ ਰਿਸ਼ਤੇਦਾਰੀ ਆਉਣਾ ਨੇ ਪਿੰਡ ਚੋਂ ਇੱਥੇ ਬਿਹੇਵੀਅਰ ਆਉਂਦੇ ਇੱਥੇ ਬਿਹੇਵੀਅਰ ਅੱਛਾ ਰਹਿ ਗਏ ਆ ਜੀ ਹਾਂ ਜੀ ਹਾਂ ਇੱਥੇ ਰਹਿੰਦੇ ਸੀ ਇਹੋ ਪਹਿਲਾਂ ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ ਲਾਸਟ ਟਾਈਮ ਤੋਂ ਦੋ ਤਿੰਨ ਕੁ ਮਹੀਨੇ ਪਹਿਲਾਂ ਵਿਆਹ ਹੋਇਆ ਸੀ ਵਿਆਹ ਸਾਡੇ ਵੀ ਮੈਰਿਜ ਸੀ ਮੇਰੇ ਤੇ ਜੇਦੀ ਜੀ ਤੇ ਵਿਆਹ ਵਿਆਹ ਸਮਰੂਪ ਆਸ਼ਰਮ ਆ ਗਿਆ ਕਿੱਥੇ ਦੇ ਰਹਿਣ ਦੇ ਸਰ ਬਸ ਅਲਾਣਾ ਪਿੰਡ ਅਲਾਣਾ ਸਰ ਇੱਕ ਜਿਹੜੀ ਅਹਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ ਜਹਾਜ਼ ਜਿਹੜਾ ਹਾਦਸਾ ਕਰਦਾ ਹੋਇਆ ਉਹਦੇ ਵਿੱਚ ਇੱਕ ਅਲਾਣਾ ਪਿੰਡ ਦੇ ਵੀ ਕੀ ਬੀਜੀ ਦਿੱਤਾ ਤੁਹਿਆ ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓ ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ ਉਹ ਸਭ ਦੇ ਭੱਜੇ ਭਾਬੀ ਜੀ ਸੀ ਅੰਦੂ ਸ਼ਰਮਾ ਜੀ ਤੇ ਬਰੋਦਰਾ ਰਹਿੰਦੇ ਸੀ ਗੁਜਰਾਤੀ ਕੋ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਗਨ ਜਾ ਰਹੇ ਸੀ ਤੇ ਆਂਧਾਵਾ ਤੋਂ ਮੰਦਾ ਜਹਾਜ਼ ਕ੍ਰੈਸ਼ ਹੋ ਗਿਆ 29 ਫਰਵਰੀ ਨੂੰ ਕਿ ਹੋਰ ਸਰਪੱਤਾ ਚੁਤਾ ਉਮਰ 90 ਸਾਲ ਸਨ ਉਹ ਤੇ ਪਹਿਲਾਂ ਤਾਂ ਛੋਟੇ ਉੱਤੇ ਫੋਨ ਆਇਆ ਸਾਡੇ ਕੋਲ ਲੰਡਨ ਤੋਂ ਫੋਨ ਆਇਆ ਵਿਦਿ ਇਸ ਤਰ੍ਹਾਂ ਕਰੇ ਕੁਝ ਕਰਦਾ ਵੀ ਸਭ ਨੂੰ ਕਲੀਅਰ ਨਹੀਂ ਹੋਇਆ ਪਹਿਲਾਂ ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਆ ਤੇ ਨਸ 2:00 ਵਜੇ 2:00 ਵਜੇ ਪਤਾ ਲੱਗਿਆ ਸਾਨੂੰ ਉਸ ਵੇਲੇ ਨਹੀਂ ਉਹ ਜਿਹਨੇ ਸੀ ਕੋਈ ਜਿੱਥੇ ਲੰਡਨ ਜਾਣਾ ਸੀ ਉਹ ਨਹੀਂ ਉਹ ਕੀ ਕੀਦੇ ਕੋਲ ਜਾਣਾ ਸੀ ਜੀ ਸਭ ਨੂੰ ਕੋਲ ਜਾਣਾ ਸੀ ਜੀ ਉਹ ਆਪਣੀ ਬੇਟੀ ਕੋਲ ਜਾਣਾ ਸੀ ਹਾਂ ਜੀ ਬੇਟੀ ਵਾ ਜੀ ਬੇਟੀ ਕੋਲ ਜਾਣਾ ਹੈ ਆਪਣੇ ਇੱਥੇ ਇੱਥੇ ਕੀ ਰਿਸ਼ਤੇਦਾਰੀ ਆ ਉਹ ਨਾਣੇ ਪੜਦੇ ਚ ਨਹੀਂ ਇੱਥੇ ਬਿਹੇਵੀਅਰ ਆ ਜੀ ਤਵੇ ਅੱਛੇ ਰਹਿ ਗਏ ਆ ਜੀ ਹਾਂ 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 ਇੱਤਿਹਰ ਦੇ ਪਹਿਲਾਂ ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ ਲਾਸਟ ਟਾਈਮ ਤੋਂ 2-3 ਮਹੀਨੇ ਪਹਿਲਾਂ ਵਿਆਹ ਚਾਈ ਸੀ ਵਿਆਹ ਸਾਡੇ ਮੈਰਿਜ ਸੀ ਮੇਰੇ ਧਿਰੇ ਦੀ ਜੀ ਤੇ ਵਿਆਹ ਵਿਆਹ ਸਮਾਰੋਹ